ਲਹੌਰ ਦੇ ਵਿੱਚ 33ਵੀਂ ਵਿਸ਼ਵ ਪੰਜਾਬੀ ਕਾਨਫਰੰਸ ਲੰਘੀ ਸ਼ਾਮ ਸਮਾਪਤ ਹੋਈ ਹੈ ਤੇ ਹੁਣ ਸਿੱਧਾ ਚੱਲਦੇ ਹਾਂ ਲਹੌਰ, ਇਸ ਸੰਬੰਧੀ ਅਗਲੀ ਜਾਣਕਾਰੀ ਹਾਸਲ ਕਰਨ ਲਈ। ਸਾਡੇ ਨਾਲ ਲਹੌਰ ਤੋਂ ਜੁੜ ਰਹੇ ਨੇ ਸਹਿਜਪ੍ਰੀਤ ਸਿੰਘ ਮਾਂਗਟ ਜੀ। ਜੀ ਮਾਂਗਟ ਸਾਹਿਬ, ਸਵਾਗਤ ਹੈ ਆਪ ਜੀ ਦਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਸੋਤਾ ਸਾਹਿਬ ਔਰ ਕਨੈਕਟ FM ਦੇ ਸਾਰੇ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਮਾਂਗਟ ਸਾਹਿਬ, ਜਿਹੜੀ 33ਵੀਂ ਵਿਸ਼ਵ ਪੰਜਾਬੀ ਕਾਨਫਰੰਸ ਲੰਘੀ ਰਾਤ ਸ਼ਾਮਲ ਹੋਈ ਹੈ, ਇਸ ਵਾਰ ਇਸ ਵਿਸ਼ਵ ਪੰਜਾਬੀ ਕਾਨਫਰੰਸ ਦੇ ਵਿੱਚ ਮੁੱਖ ਵਿਸ਼ਾ ਕੀ ਸੀ, ਇਸ ਬਾਰੇ ਵਿਸਥਾਰ ਨਾਲ ਦੱਸੋ।
ਬਸੋਤਾ ਸਾਹਿਬ, ਜਿਵੇਂ ਤੁਸੀਂ ਜਾਣਦੇ ਹੋ, 33ਵੀਂ ਕਾਨਫਰੰਸ ਇਹ ਸਾਡੀ ਇਸ ਵਾਰ ਦੀ ਹੋਈ ਆ ਔਰ ਇਹਦਾ ਜਿਹੜਾ ਮੇਨ ਜਿਹੜਾ ਥੀਮ ਸੀ, ਜਿਹੜਾ ਵਿਸ਼ਾ ਸੀ, ਉਹ ਸੀ ਦਾ ਹੈਰੋਇਕ ਟ੍ਰੈਡੀਸ਼ਨ ਆਫ ਪੰਜਾਬ। ਪੰਜਾਬ ਦੇ ਸੂਰਬੀਰ, ਉਹਨਾਂ ਦੀਆਂ ਗਾਥਾਵਾਂ, ਉਹਨਾਂ ਨੇ ਕੀ ਕੀਤਾ ਸਾਡੇ ਲਈ, ਕਿਵੇਂ ਉਹਨਾਂ ਦਾ ਟ੍ਰੈਡੀਸ਼ਨ ਸੀ, ਉਹਦੇ ਬਾਰੇ ਇਹ ਕਾਨਫਰੰਸ ਹੋਈ। ਇਹ 33ਵੀਂ ਕਾਨਫਰੰਸ ਆ ਔਰ ਇਹਦੇ ਵਿੱਚ ਮੇਰਾ ਕਿ ਇਸ ਵਾਰ 78 ਬੰਦਿਆਂ ਨੂੰ ਇੱਥੋਂ ਇਸਲਾਮਾਬਾਦ ਤੋਂ ਮਨਜ਼ੂਰੀ ਗਈ ਨਵੀਂ ਦਿੱਲੀ, ਪਰ ਕਈ ਤੁਹਾਨੂੰ ਪਤਾ ਇਹਨਾਂ ਦਿਨਾਂ ਵਿੱਚ ਵਿਆਹ ਨੇ, ਲੋਕਾਂ ਦੀਆਂ ਹੋਰ ਮਸਰੂਫੀਅਤਾਂ ਨੇ, ਸੋ ਅਸੀਂ 59 ਵੀਜ਼ੇ ਅਪਲਾਈ ਕੀਤੇ ਔਰ 59 ਦੇ 59 ਵੀਜ਼ੇ ਸਾਨੂੰ ਲੱਗੇ, ਪਰ ਇੱਥੇ ਅਸੀਂ 55 ਬੰਦਿਆਂ ਦਾ ਡੈਲੀਗੇਸ਼ਨ ਆ ਜਿਹੜਾ ਉਹ ਆਇਆ ਇੰਡੀਆ ਤੋਂ। ਇਸ ਤੋਂ ਬਿਨਾਂ 2-3 ਸਾਡੇ ਡੈਲੀਗੇਟਸ ਨੇ ਜਿਹੜੇ ਉਹ ਇੰਗਲੈਂਡ ਤੋਂ ਨੇ, ਇੱਕ ਡੈਲੀਗੇਟ ਸਾਡਾ USA ਤੋਂ ਆ, ਇੱਕ ਡੈਲੀਗੇਟ ਸਾਡਾ ਜਰਮਨ ਤੋਂ ਆ ਤੇ ਬਾਕੀ ਇੱਥੇ ਪਾਕਿਸਤਾਨ ਦੇ ਜਿਹੜੇ ਮਸ਼ਹੂਰ ਸਾਰੇ ਪੋਇਟ ਸੀਗੇ, ਗਾਇਕ ਸੀਗੇ, ਉਹਨਾਂ ਨੇ ਇਸ ਕਾਨਫਰੰਸ 'ਚ ਭਰਵੀਂ ਹਾਜ਼ਰੀ ਭਰੀ।
ਜੀ ਜੀ, ਸੋ ਇਸ ਦੇ ਵਿੱਚ ਇਸ ਵਾਰ ਕਿਹੜੇ-ਕਿਹੜੇ ਮੁੱਖ ਪਰਚੇ ਪੜ੍ਹੇ ਗਏ ਆ ਜਿਨ੍ਹਾਂ ਦਾ ਜ਼ਿਕਰ ਕਰਨਾ ਚਾਹੋਗੇ?
ਦੇਖੋ, ਪਹਿਲਾ ਦਿਨ ਜਦੋਂ ਹੋਇਆ, ਪਹਿਲੇ ਦਿਨ ਜਿਹੜੇ ਗੁਜਰਾਤ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਉਹਨਾਂ ਨੇ ਇਹਦਾ ਉਦਘਾਟਨ ਕੀਤਾ। ਉਸ ਦੇ ਵਿੱਚ ਸਾਡੇ ਪੰਜਾਬ ਯੂਨੀਵਰਸਿਟੀ ਤੋਂ ਬਹੁਤ ਵੱਡੇ ਇੰਟੈਲੈਕਚੁਅਲ ਨੇ, ਹੈੱਡ ਆਫ the department ਨੇ ਪੋਲੀਟੀਕਲ ਸਾਇੰਸ, ਮੁਹੰਮਦ ਖਾਲਿਦ ਮੁਹੰਮਦ, ਉਹਨਾਂ ਨੇ ਪਹਿਲਾ ਪਰਚਾ ਪੜ੍ਹਿਆ। ਉਹਨਾਂ ਨੇ ਆਪਣੇ ਪਰਚੇ 'ਚ ਜ਼ਿਕਰ ਕੀਤਾ ਕਿ ਜਿਹੜੇ ਮੋਨੂਮੈਂਟਸ ਨੇ, ਪੁਰਾਣੇ ਕਿਲ੍ਹੇ ਨੇ, ਕਿਉਂਕਿ ਦੇਖੋ ਅਸੀਂ ਵੀਰਾਂ ਦੀਆਂ ਗਥਾਵਾਂ ਤਾਂ ਗਾਉਂਦੇ ਹਾਂ, ਪਰ ਸਾਡਾ ਇੱਕ ਫਰਜ਼ ਬਣਦਾ ਕਿ ਉਹਨਾਂ ਦੇ ਜਿਹੜੇ ਪੁਰਾਣੇ ਮੋਨੂਮੈਂਟਸ ਬਣੇ ਹੋਏ ਨੇ, ਕੋਈ ਕਿਲ੍ਹਾ ਬਣਿਆ ਹੋਇਆ, ਕੋਈ ਮਕਬਰਾ ਬਣਿਆ ਹੋਇਆ, ਉਹਨਾਂ ਦੀ ਸੰਭਾਲ ਕੀਤੀ ਜਾਵੇ। ਔਰ ਉਹਨਾਂ ਦਾ ਪਰਚਾ ਜਿਹੜਾ ਸੀ ਉਹ ਬਹੁਤ ਵਧੀਆ ਸੀ। ਇਸ ਤੋਂ ਬਾਅਦ ਡਾਕਟਰ ਭਾਰਤਵੀਰ ਕੌਰ ਸੰਧੂ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਪ੍ਰੋਫੈਸਰ ਨੇ ਜੀ ਉਹ ਰਿਲੀਜੀਅਸ ਸਟੱਡੀਜ਼ ਦੇ, ਉਹਨਾਂ ਨੇ ਸਿੱਖ ਧਰਮ ਦੇ ਹਿਸਾਬ ਦੇ ਨਾਲ ਜਿਹੜਾ ਹੈਰੋਇਕ ਟ੍ਰੈਡੀਸ਼ਨ ਆ, ਕਿਵੇਂ ਸਾਡੇ ਬਾਬੇ ਗੁਰੂ ਨਾਨਕ ਤੋਂ ਇਹ ਚੱਲਿਆ ਤੇ ਦਸਵੇਂ ਪਾਤਸ਼ਾਹ ਸਾਡੇ ਉਦੋਂ ਸਿਖਰ ਤੇ ਪਹੁੰਚ ਗਿਆ, ਕਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਤੇ ਕਿਵੇਂ ਦੱਸਿਆ ਗਿਆ ਕਿ ਜਿਹੜੇ ਸਿੱਖ ਵੀਰ ਗਾਥਾ ਉਹਦੇ 'ਚ ਇਹ ਚੀਜ਼ ਆ ਕਿ ਕਿਸੇ ਨਿਰਦੋਸ਼ ਤੇ ਹੱਥ ਨਹੀਂ ਚੱਕਣਾ, ਕਿਸੇ ਔਰਤ ਅਬਲਾ ਤੇ ਹੱਥ ਨਹੀਂ ਚੱਕਣਾ, ਹਰੇਕ ਗਊ ਗਰੀਬ ਦੀ ਰੱਖਿਆ ਕਰਨੀ ਆ।
ਜੀ।
ਉਹ ਪੇਪਰ ਬੜਾ ਸ਼ਾਨਦਾਰ ਸੀਗਾ। ਉਸ ਤੋਂ ਬਾਅਦ ਇੱਥੇ ਮੁਸ਼ਾਇਰਾ ਵੀ ਹੋਇਆ। ਮੁਸ਼ਾਇਰੇ ਵਿੱਚ ਬੜੇ ਨਾਮੀ ਕਵੀ ਜਿਹੜੇ ਪੋਇਟ ਸੀਗੇ, ਸ਼ਾਇਰ ਸੀ ਪਾਕਿਸਤਾਨ ਦੇ, ਜਿਨ੍ਹਾਂ ਵਿੱਚ ਅਫਜ਼ਲ ਸਹਿਰ, Baba Nazmi ਤੇ ਪੰਜਾਬ ਵੱਲੋਂ ਸਾਡੇ ਵੱਲੋਂ Sukhwinder Amrit, ਦਰਸ਼ਨ ਬੁੱਟਰ, ਉਹਨਾਂ ਨੇ ਆਪਣੀ ਇਹਦੇ ਵਿੱਚ ਹਾਜ਼ਰੀ ਭਰੀ। ਤੇ ਪਹਿਲੇ ਦਿਨ ਤੋਂ ਬਾਅਦ ਜਦੋਂ ਦੂਸਰਾ ਦਿਨ ਹੋਇਆ, ਦੂਸਰੇ ਦਿਨ ਦੇ ਵਿੱਚ ਕੁਝ ਵਧੀਆ ਪਰਚੇ ਸੀਗੇ ਜਿਹੜੇ ਉਹ ਪੜ੍ਹੇ ਗਏ। ਡਾਕਟਰ ਨਵਰੂਪ ਕੌਰ ਨੇ ਜਲੰਧਰ ਤੋਂ ਕਾਲਜ ਪੜ੍ਹਾਉਂਦੇ ਨੇ, ਉਹਨਾਂ ਵੱਲੋਂ ਪੜ੍ਹਿਆ ਗਿਆ। ਜਿਹੜੇ ਸੁਨੀਲ ਕਟਾਰੀਆ ਨੇ ਸਾਡੇ ਨਾਲ ਆਏ, ਤੁਸੀਂ ਸ਼ਾਇਦ ਉਹਨਾਂ ਦਾ ਨਾਂ ਸੁਣਿਆ ਹੋਵੇ, BBC 'ਚ ਪੱਤਰਕਾਰੀ ਵੀ ਕਰਦੇ ਨੇ, ਉਹਨਾਂ ਨੇ ਬੜਾ ਵਧੀਆ ਜਿਹੜਾ ਸੀਗਾ ਉਹਨਾਂ ਦਾ ਪਰਚਾ ਸੀ। ਡਾਕਟਰ ਤਰਸਪਾਲ ਕੌਰ ਵੱਲੋਂ ਵੀ ਇਸ ਵਿਸ਼ੇ ਨੂੰ ਛੂੰਹਦਾ ਪਰਚਾ ਪੜ੍ਹਿਆ ਗਿਆ। ਡਾਕਟਰ ਸਵਰਾਜ ਸੰਧੂ, ਉਹਨਾਂ ਨੇ ਪਰਚੇ ਪੜ੍ਹੇ। ਸੋ ਤਿੰਨੋਂ ਦਿਨ, ਔਰ ਐਤਕੀ ਮੈਂ ਤੁਹਾਨੂੰ ਇੱਕ ਗੱਲ ਬੜੇ ਮਾਣ ਨਾਲ ਕਹਿਣਾ ਕਿ ਮੀਡੀਆ ਸਾਨੂੰ ਇਹ ਕਹਿ ਕੇ ਗਿਆ ਕਿ ਅਸੀਂ ਇੰਨੇ ਜ਼ਬਰਦਸਤ ਪਰਚੇ ਕਦੇ ਕਿਸੇ ਕਾਨਫਰੰਸ ਨਹੀਂ ਦੇਖੇ, ਕਿਉਂਕਿ ਬੰਦਿਆਂ ਦੀ ਬਹੁਤ ਤਿਆਰੀ ਸੀ। ਔਰ ਇੱਕ ਇੱਕ ਗੱਲ ਹੋਰ ਹੁੰਦੀ ਆ ਬਸੋਤਾ ਸਾਹਿਬ ਕਿ ਕਈ ਵਾਰ ਪਰਚੇ ਅਸੀਂ ਲੋਕ ਪੜ੍ਹਨ ਲੱਗ ਜਾਂਦੇ ਹਾਂ ਤਾਂ ਉਹਦੇ ਵਿੱਚ ਕੀ ਹੁੰਦਾ ਕਿ ਉਹ ਦੇਖ ਕੇ ਰੱਟੇਬਾਜ਼ੀ ਨਾ ਪੜ੍ਹੇ, ਬੰਦਿਆਂ ਨੇ ਐਨ ਯਾਦ ਸੀ, ਤਿਆਰ ਸੀ ਪਰਚੇ, ਇੱਕ ਇੱਕ ਜਿਹੜਾ ਉਹਨਾਂ ਦਾ ਬੋਲ ਸੀਗਾ ਉਹ ਲੋਕਾਂ ਨੇ ਸੁਣਿਆ।
ਬਾਗੇ ਦੀਏ ਸਰਹੱਦੇ, ਤੈਨੂੰ ਤੱਤੀ ਵਾ ਨਾ ਲੱਗੇ। ਬਾਗੇ ਦੀਏ ਸਰਹੱਦੇ, ਉਹ ਤੈਨੂੰ ਤੱਤੀ ਵਾ ਨਾ ਲੱਗੇ। ਸ਼ਾਲਾ ਲੱਗਣੀ ਫੁੱਲ ਗੁਲਾਬ ਦੇ, ਉਹ ਤੇਰੇ ਦੋਨੋਂ ਹੀ ਪਾਸੇ ਵਸਦੇ ਪੁੱਤਰ ਪੰਜਾਬ ਦੇ, ਪੁੱਤਰ ਪੰਜਾਬ ਦੇ। ਬਾਗੇ ਦੀਏ ਸਰਹੱਦੇ, ਬਾਗੇ ਦੀਏ ਸਰਹੱਦੇ, ਨੀ ਤੂੰ ਕੀਤੇ ਅੱਧੇ ਅੱਧੇ ਮਾਣ ਤੇ ਪਿਆਰ ਭਰਾਵਾਂ ਦੇ। ਉਹ ਕਾਹਨੂੰ ਧੀਆਂ ਪੁੱਤਰ ਵੰਡੇ ਨੀ ਚੰਨ ਵਰਗੀਆਂ ਮਾਵਾਂ ਦੇ। ਸਾਨੂੰ ਸਮਝ ਨਾ ਆਏ ਚਾਲੇ ਤੇਰੇ ਹਿਸਾਬ ਦੇ, ਤੇਰੇ ਹਿਸਾਬ ਦੇ। ਵਾਗੇ ਦੀਏ ਸਰਹੱਦੇ ਕਰਦਾ ਤਰਲੇ ਤੇਰੇ ਅੱਗੇ ਚੰਨ ਜੰਡਿਆਲੇ ਵਾਲਾ ਨੀ। ਬੂਹੇ ਖੋਲ ਮੁਹੱਬਤਾਂ ਵਾਲੇ ਨੀ, ਤੇਰਾ ਰੱਬ ਰਖਵਾਲਾ ਨੀ। ਦੁੱਖ ਹੋ ਜਾਣ ਦੂਰ ਦੁਰਾਡੇ ਦੁੱਖਾਂ ਦੀ ਕਿਤਾਬ ਦੇ, ਦੁੱਖਾਂ ਦੀ ਕਿਤਾਬ ਦੇ, ਵਾਗੇ ਦੀਏ ਸਰਹੱਦੇ, ਉਹ ਤੈਨੂੰ ਤੱਤੀ ਵਾ ਨਾ ਲੱਗੇ, ਵਾਗੇ ਦੀਏ ਸਰਹੱਦੇ।
ਕਿਉਂਕਿ ਤੁਸੀਂ ਪੱਤਰਕਾਰਾਂ ਨੂੰ ਵੀ ਮਿਲੇ ਹੋ, ਲੇਖਕਾਂ ਨੂੰ ਮਿਲੇ ਹੋ, ਹੋਰ ਬੁੱਧੀਜੀਵੀਆਂ ਨੂੰ ਇਸ ਵਿਸ਼ਵ ਪੰਜਾਬੀ ਕਾਨਫਰੰਸ ਦੌਰਾਨ ਮਿਲੇ ਹੋ, ਮੈਂ ਇਸ ਤੋਂ ਹਟ ਕੇ ਆਪ ਦੇ ਨਾਲ ਇੱਕ ਗੱਲ ਕਰਨੀ ਚਾਹਾਂਗਾ। ਜਿਹੜੇ ਇੱਥੋਂ ਦੇ ਪੱਤਰਕਾਰ ਹੈ, ਉਹਨਾਂ ਦਾ ਭਾਰਤ ਦੇ ਪ੍ਰਤੀ ਕੀ ਨਜ਼ਰੀਆ ਹੈਗਾ?
ਦੇਖੋ, ਸਾਨੂੰ ਜਿਹੜੇ ਲੋਕ ਮਿਲੇ, ਉਹ ਉਹਨਾਂ ਦੇ ਪੱਤਰਕਾਰਾਂ ਦੇ ਇੱਕ ਮਨ ਵਿੱਚ ਟੀਸ ਸੀ ਕਿ ਸਾਡੇ ਤੁਸੀਂ ਲੋਕ, ਅਸੀਂ ਕਿਉਂਕਿ ਮੈਂ ਛੇਵੀਂ ਕਾਨਫਰੰਸ, ਮੈਂ ਛੇਵੀਂ ਦਫਾ ਇਸ ਧਰਤੀ ਸਰਜ਼ਮੀਂ ਤੇ ਆਇਆ ਤੇ ਮੈਂ ਛੇਵੀਂ ਮੇਰੀ ਇਹ ਕਾਨਫਰੰਸ ਐਸ ਚੀਫ ਕੋਆਰਡੀਨੇਟਰ ਆ। ਉਹ ਮੈਨੂੰ ਇਹ ਕਹਿ ਰਹੇ ਸੀ ਕਿ ਤੁਸੀਂ ਇਨਸ਼ਾਅੱਲਾ ਆਓ, ਤੁਹਾਡਾ ਅਸੀਂ ਜੀਓ ਆਇਆਂ ਨੂੰ ਕਹਿੰਦੇ ਆ, ਖੈਰ ਮਕਦਮ ਕਰਦੇ ਆ, ਪਰ ਹਿੰਦੁਸਤਾਨ ਨੇ ਕੁਛ ਦੇਰ ਤੋਂ ਥੋੜੀ ਵੀਜ਼ਿਆਂ 'ਚ ਥੋੜੀ ਕਮੀ ਕੀਤੀ ਹੋਈ ਆ। ਇਹ ਉਹਨਾਂ ਦੇ ਮਨ 'ਚ ਇੱਕ ਮਲਾਲ ਜ਼ਰੂਰ ਸੀ, ਪਰ ਦੂਸਰੇ ਪਾਸੇ ਜੇ ਦੇਖਿਆ ਜਾਵੇ ਤਾਂ ਉਹ ਇੱਕ ਗੱਲ ਕਹਿ ਰਹੇ ਨੇ ਕਿ ਹਾਂ, ਹਿੰਦੁਸਤਾਨ ਤਰੱਕੀ ਵੱਲ ਨੂੰ ਜਾ ਰਿਹਾ, ਹਿੰਦੁਸਤਾਨ ਦੀ ਜਿਹੜੀ ਤੁਹਾਡਾ ਪੰਜਾਬ ਆ ਉਹ ਸਾਡੇ ਪੰਜਾਬ ਨਾਲੋਂ ਅਜੇ ਵੀ ਖੁਸ਼ਹਾਲ ਆ। ਸੋ ਇਹ ਗੱਲਾਂ ਸਾਡੀਆਂ ਆਪਸ 'ਚ ਜਿਹੜੇ ਨੇ ਵਿਚਾਰ ਵਟਾਂਦਰੇ ਹੋਏ।
ਜੀ, ਤੇ ਹੁਣ ਮੈਂ ਚਾਹਾਂਗਾ ਕਿ ਵਿਸ਼ਵ ਪੰਜਾਬੀ ਕਾਨਫਰੰਸਾਂ ਹੁੰਦੀਆਂ ਨੇ, ਇਹ ਜਿਸ ਤਰ੍ਹਾਂ 33ਵੀਂ ਤੁਹਾਡੀ ਵਿਸ਼ਵ ਪੰਜਾਬੀ ਕਾਨਫਰੰਸ ਸੀ, ਇਹਨਾਂ ਦੇ ਵਿੱਚ ਅਕਸਰ ਮਤੇ ਪਾਸ ਕੀਤੇ ਜਾਂਦੇ ਨੇ। ਸੋ ਜਿਹੜੇ ਇਸ ਵਿਸ਼ਵ ਪੰਜਾਬੀ ਕਾਨਫਰੰਸ ਵਿੱਚ ਮਤੇ ਪਾਸ ਕੀਤੇ ਗਏ ਨੇ, ਇਹਨਾਂ ਦੇ ਬਾਰੇ ਦੱਸੋ।
ਦੇਖੋ, ਸਭ ਤੋਂ ਜਿਹੜਾ ਮੁੱਖ ਮੇਨ ਜਿਹੜਾ ਮਤਾ ਸੀ ਉਹ ਤਾਂ ਇਹ ਸੀ ਕਿ ਦੋਵੇਂ ਸਰਕਾਰਾਂ ਵਿਜ਼ਟਰ ਵੀਜ਼ਿਆਂ ਲਈ ਖੁੱਲ੍ਹਦਿਲੀ ਦਿਖਾਉਣ।
ਜੀ।
ਇੱਕ ਇਹਦੇ ਵਿੱਚ ਹੀ ਇਹਦੇ ਨਾਲ ਮੈਂ ਹੋਰ ਐਡ ਕਰ ਦਵਾਂ, ਇੱਕ ਗੱਲ ਇਹ ਸੀ ਕਿ ਜਿਹੜਾ ਜਦੋਂ ਅਸੀਂ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਨੇ ਉਹਨਾਂ ਨੂੰ ਔਨ ਅਰਾਈਵਲ ਵੀਜ਼ਾ ਮਿਲੇ, ਉਹਨਾਂ ਨੂੰ ਦਿੱਲੀ ਨਾ ਉਹ ਆਪਣੇ ਕਾਗਜ਼ਾਤ ਲੈ ਕੇ ਜਾਣਾ ਪਵੇ, ਉਹਨਾਂ ਨੂੰ ਸਿੱਧਾ ਵਾਹਗੇ ਜਾਣ ਆਪਣਾ ਪਾਸਪੋਰਟ ਲੈ ਕੇ, ਉਹਨਾਂ ਨੂੰ ਉੱਥੇ ਹੀ ਔਨ ਅਰਾਈਵਲ ਵੀਜ਼ਾ ਮਿਲ ਜਾਵੇ। ਇੱਕ ਤਾਂ ਮਤਾ ਇਹ ਬੜਾ ਇੰਪੋਰਟੈਂਟ ਸੀ।
ਜੀ।
ਦੂਸਰਾ ਮਤਾ ਇਹਨਾਂ ਨੇ ਸਾਡੀ ਵਰਲਡ ਪੰਜਾਬੀ ਕਾਂਗਰਸ ਨੇ ਪਾਕਿਸਤਾਨ ਵੱਲੋਂ ਇਹ ਪੇਸ਼ ਕੀਤਾ ਕਿ ਪਾਕਿਸਤਾਨ 'ਚ ਲਾਹੌਰ 'ਚ ਇੱਕ ਪੰਜਾਬੀ ਯੂਨੀਵਰਸਿਟੀ ਜਿਹੜੀ ਆ ਉਹ ਬਣਾਈ ਜਾਵੇ।
ਜਿਹਦੇ ਵਿੱਚ ਪੰਜਾਬੀ ਤੇ ਜਿਹੜੇ ਨੇ ਵੱਖ-ਵੱਖ ਕੋਰਸਿਸ ਸ਼ੁਰੂ ਕੀਤੇ ਜਾਣ ਔਰ ਪੰਜਾਬੀ ਨੂੰ ਉਹਦੇ 'ਚ ਪ੍ਰਫੁੱਲਤ ਕੀਤਾ। ਤੀਸਰਾ ਵਿਸ਼ਾ, ਕਿਉਂਕਿ ਪੰਜਾਬੀ ਲਾਹੌਰ ਵਿੱਚ ਇੱਧਰਲੇ ਪਾਕਿਸਤਾਨ ਪੰਜਾਬੀ ਜਿਹੜੀ ਆ ਉਹ ਲਾਜ਼ਮੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਪ੍ਰਾਇਮਰੀ ਤੱਕ, ਮਤੇ ਵਿੱਚ ਕਿਹਾ ਕਿ ਪ੍ਰਾਇਮਰੀ ਤੱਕ ਪੰਜਾਬੀ ਹੀ ਮੇਨ ਐਜੂਕੇਸ਼ਨ ਹੋਵੇ, ਮੁੱਖ ਐਜੂਕੇਸ਼ਨ ਹੋਵੇ। ਫਿਰ ਉਹਨਾਂ ਦੀ ਇੱਕ ਜਿਹੜਾ ਮੈਂ ਸਮਝਣਾ ਕਿ ਬਹੁਤ ਇੰਪੋਰਟੈਂਟ ਮਤਾ ਸੀਗਾ, ਉਹ ਇਹ ਸੀ ਕਿ ਜਿਹੜੇ ਅਸੀਂ ਲੇਖਕ, ਬੁੱਧੀਜੀਵੀ ਤੇ ਸਾਰੇ ਸਾਹਿਤਕਾਰ ਇੱਥੇ ਆਉਂਦੇ ਆ ਜਾਂ ਇੱਧਰੋਂ ਉੱਧਰ ਜਾਂਦੇ ਨੇ, ਉਹਨਾਂ ਲਈ ਕੋਈ ਕਿਸੇ ਕਿਸਮ ਦੀ ਵੀਜ਼ੇ ਦੀ ਸ਼ਰਤ ਨਾ ਹੋਵੇ। ਉਹ ਮਤਲਬ ਇੱਕ ਕਿਸਮ ਦਾ ਕਹਿ ਲਓ ਕਿ ਔਨ ਅਰਾਈਵਲ ਹੀ ਉਹਨਾਂ ਨੂੰ ਵੀਜ਼ਾ ਮਿਲੇ। ਫਿਰ ਇਹ ਕਿ ਜਿਹੜੇ ਪਾਕਿਸਤਾਨ 'ਚ ਲੋਕਾਂ ਨੇ MA, MPhil, PhD Punjabi 'ਚ ਕੀਤੀ ਆ, ਵੱਖ-ਵੱਖ ਜਿਹੜੀਆਂ ਇੱਥੇ ਨੌਕਰੀਆਂ ਨੇ, ਨੌਕਰੀਆਂ ਦੇ ਵਿੱਚ ਉਹਨਾਂ ਨੂੰ ਤਰਜੀਹ ਦਿੱਤੀ ਜਾਵੇ। ਸੋ ਇਹ ਮਤੇ ਉਸ ਦਿਨ ਉੱਥੇ ਪਾਸ ਹੋਏ।
ਜੀ, ਹੁਣ ਮੈਂ ਚਾਹਾਂਗਾ ਕਿ ਜਿਹੜੀ 3 ਰੋਜ਼ਾ ਕਾਨਫਰੰਸ ਸੀਗੀ ਇਹ, ਇਸ ਦੇ ਵਿੱਚ ਕੁਛ ਖੱਟੀਆਂ ਕੁਛ ਮਿੱਠੀਆਂ ਯਾਦਾਂ ਵੀ ਤੁਹਾਡੇ ਨਾਲ ਜੁੜੀਆਂ ਹੋਣਗੀਆਂ, ਕੁਛ ਝਲਕੀਆਂ ਦੱਸੋ ਸਾਨੂੰ।
ਦੇਖੋ ਬਸੋਤਾ ਸਾਹਿਬ, ਕਿਉਂਕਿ ਮੈਂ 7ਵੀਂ ਵਾਰ ਆਇਆ ਇਸ ਸਰਜ਼ਮੀਂ ਤੇ, ਮੈਂ ਇੱਕ ਗੱਲ ਤੁਹਾਨੂੰ ਦੱਸਦਾ ਕਿ ਲੋਕਾਂ ਦਾ ਪਿਆਰ ਬਹੁਤ ਆ। ਪਹਿਲੀ ਗੱਲ ਤਾਂ ਇਹ ਹੈ ਕਿ ਕਿਸੇ ਨੇ ਤੁਹਾਡੇ ਨਾਲ ਹੱਥ ਨਹੀਂ ਮਿਲਾਉਣਾ, ਉਹਨੇ ਬਾਹਾਂ ਇਸ ਤਰ੍ਹਾਂ ਕਰ ਦੇਣੀਆਂ ਔਰ ਬਾਹਾਂ ਦੇ ਵਿੱਚ ਹੀ ਉਹਨੇ ਕਹਿਣਾ ਕਿ ਨਹੀਂ ਸਰਦਾਰ ਜੀ ਜੱਫੀ ਪਾਉਣੀ ਆ। ਮਤਲਬ ਲੋਕ ਇੰਨਾ ਇੰਤਹਾ ਪਿਆਰ ਦਿੰਦੇ ਨੇ ਕਿ ਮੈਂ ਤੁਹਾਨੂੰ ਇੱਥੇ ਤਾਂ ਕੀ ਮੈਂ 5 ਘੰਟੇ ਵੀ ਲਾ ਦੇ ਤਾਂ ਬਿਆਨ ਨਹੀਂ ਹੋ ਸਕਦਾ। ਦੂਸਰੀ ਗੱਲ ਇਹ ਹੈ ਕਿ ਹਾਲੇ ਵੀ ਲੋਕਾਂ ਦੇ ਅੰਦਰ ਮੈਨੂੰ ਯਾਦ ਆ ਕਾਨਫਰੰਸ ਦੇ ਦੂਜੇ ਦਿਨ, ਕਾਨਫਰੰਸ ਦੇ ਪਹਿਲੇ ਦਿਨ ਕਿਸੇ ਨੂੰ ਪਤਾ ਲੱਗਿਆ ਕਿ ਮਾਂਗਟ, ਮੇਰਾ ਮਾਂਗਟ ਕਰਕੇ ਵੀ ਉਹ ਆਇਆ। ਇੱਕ ਟੋਬਾ ਟੇਕ ਸਿੰਘ ਦੇਖੋ ਕਿੰਨੀ ਦੂਰ ਆ ਬਜ਼ੁਰਗ ਇੱਕ ਉਹ ਮਾਂਗਟ ਸੀ, ਉਹਦਾ ਪਿੰਡ ਬਲੀਏਵਾਲ ਸੀਗਾ।
ਜੀ, ਹੂੰ ਹੂੰ
ਉਹ ਆਇਆ, ਉਹਨੇ ਮੇਰਾ ਹੱਥ ਫੜਿਆ। ਯਕੀਨ ਮੰਨਿਓ ਕਿ ਉਹ ਹੱਥ ਫੜ ਕੇ ਕੋਈ 5-7 ਮਿੰਟ ਬਿਨਾਂ ਕੁਝ ਬੋਲੇ ਉਹ ਰੋਂਦਾ ਰਿਹਾ।
ਜੀ,
ਫਿਰ ਉਹਨੇ ਮੈਨੂੰ ਦੱਸਿਆ ਕਿ ਮੇਰਾ ਜਿਹੜਾ ਪੇ ਸੀ, ਮੇਰਾ ਜਿਹੜਾ ਅੱਬਾ ਸੀ, ਉਹ ਉੱਥੇ ਦਾ ਨੰਬਰਦਾਰ ਸੀ। ਉਸ ਨੇ ਸਾਨੂੰ ਮਤਲਬ ਅਸੀਂ ਜਦੋਂ ਆਏ ਤਾਂ ਸਾਨੂੰ ਸਾਰਾ ਕੁਝ ਛੱਡ ਕੇ ਆਉਣਾ ਪਿਆ। ਮੈਨੂੰ ਕਹਿੰਦੇ ਕਾਕਾ ਤੂੰ ਮੈਨੂੰ ਨਾ ਉਸ ਪਿੰਡ ਦਾ ਇੱਕ ਉੱਥੇ ਬਰੋਟਾ ਖੜਾ, ਉਹ ਬਰੋਟੇ ਦੀ ਮੈਨੂੰ ਤੂੰ ਤਸਵੀਰ ਭੇਜੀ।
ਵਾਹ
ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਕਿ ਮੇਰੇ ਨਾਲ ਮੇਰੇ ਵਾਈਫ ਵੀ ਇਸ ਕਾਨਫਰੰਸ ਹੈਗੇ ਨੇ।
ਜੀ।
ਅਸੀਂ ਗਵਾਲ ਸਟਰੀਟ ਜਿਹੜੀ ਹੈਗੀ ਆ ਫੂਡ ਸਟਰੀਟ ਗਵਾਲ ਮੰਡੀ, ਉੱਥੇ ਅਸੀਂ ਰਾਤ ਨੂੰ ਡਿਨਰ ਕਰ ਰਹੇ ਸੀ। ਤਾਂ ਡਿਨਰ ਕਰਨ ਤੋਂ ਬਾਅਦ ਬੜਾ ਵਧੀਆ ਡਿਨਰ ਹੋਇਆ। ਮੈਂ ਸੋਚਿਆ ਕਿ ਮੈਂ ਬਿੱਲ ਦੇ ਦੇਵਾਂ। ਮੇਰੇ ਕੋਲ ਇੱਕ ਪਾਕਿਸਤਾਨੀ ਫੈਮਿਲੀ ਬੈਠੀ ਸੀ ਤੇ ਉਹ ਜਦੋਂ ਮੈਂ ਬਿੱਲ ਕਿਹਾ ਉਹਨਾਂ ਨੂੰ ਕਿ ਬਿੱਲ ਦਿਓ, ਉਹ ਕਹਿੰਦੇ ਜੀ ਤੁਹਾਡਾ ਬਿੱਲ ਆ ਜਿਹੜਾ ਉਹ ਜਿਹੜੇ ਤੁਹਾਡੇ ਨਾਲ ਬੈਠੇ ਸੀ ਉਹ ਦੇ ਗਏ, ਔਰ ਉਹਨਾਂ ਨੇ ਸਾਨੂੰ ਨਾ ਮਿਲੇ ਨਾ ਕੋਈ ਗੱਲ। ਸੋ ਇਸ ਕਰਕੇ ਮੈਂ ਮਤਲਬ ਇਹਨਾਂ ਚੀਜ਼ਾਂ ਤੋਂ ਮੈਂ ਬਹੁਤ ਜ਼ਿਆਦਾ ਇੰਪਰੈਸਡ ਹਾਂ ਔਰ ਬੜਾ ਭਾਵੁਕ ਹੋ ਜਾਈਦਾ ਇਹ ਚੀਜ਼ਾਂ ਨਾਲ। ਹਰ ਇੱਕ ਥਾਂ ਤੇ ਤੁਹਾਨੂੰ ਇੱਕ ਗੱਲ ਮੈਂ ਹਰ ਇੱਕ ਵਾਰ ਕਹਿਣਾ, ਇੱਕ ਗੱਲ ਮੈਂ ਇਸ ਵਾਰ ਵੀ ਕਹਾਂਗਾ ਕਿ ਦਸਤਾਰ ਦੀ ਬਹੁਤ ਜ਼ਿਆਦਾ ਇੱਜ਼ਤ ਆ।
ਹੂੰ ਹੂੰ
ਤੁਸੀਂ ਦਸਤਾਰ ਬੰਨ੍ਹ ਕੇ ਬਾਜ਼ਾਰ 'ਚ ਨਿਕਲਦੇ ਹੋ ਤਾਂ ਮੇਰਾ ਖਿਆਲ ਆ ਕਿ ਸੈਲਫੀ ਲੈਣ ਵਾਲਿਆਂ ਦਾ ਹੜ੍ਹ ਆ ਜਾਂਦਾ ਔਰ ਲੋਕ ਤੁਹਾਨੂੰ ਝੁੱਕ ਕੇ ਸਲਾਮ ਕਰਦੇ ਨੇ, ਸਰਦਾਰ ਜੀ ਆਓ, ਸਰਦਾਰ ਜੀ ਆਓ। ਮੈਂ ਕੱਲ੍ਹ ਰਾਤ ਮੈਂ ਵੈਸੇ ਹੀ ਸੈਰ ਕਰਨ ਨਿਕਲਿਆ ਤਾਂ ਇੱਕ ਆਈਸਕ੍ਰੀਮ ਦੀ ਦੁਕਾਨ ਸੀ, ਉਹਨੇ ਮੈਨੂੰ ਬਹੁਤ ਜ਼ੋਰ ਦੀ, ਸਰਦਾਰ ਜੀ ਇੱਧਰ ਆਓ। ਉਹਨੇ ਦੋ ਮੇਰੇ ਆਈਸਕ੍ਰੀਮਾਂ ਮੇਰੇ ਕਹਿੰਦੇ ਕਹਿੰਦੇ ਖੋਲ੍ਹ ਕੇ ਰੱਖਤੀਆਂ ਕਿ ਖਾਓ। ਮੈਨੂੰ ਮਤਲਬ ਮੈਂ ਨਹੀਂ ਵੀ ਖਾਣਾ ਚਾਹੁੰਦਾ ਹੋਣ ਦੇ ਬਾਵਜੂਦ ਉਹਦਾ ਪਿਆਰ ਇਹੋ ਜਿਹਾ ਸੀ ਕਿ ਮੈਨੂੰ ਉਹ ਚੀਜ਼ਾਂ।
ਤੇ ਹੁਣ ਇਹ ਤਾਂ ਇੱਕ ਝਲਕ ਹੋ ਗਈ, ਤੇ ਹੋਰ ਕੁਛ ਹੋਰ ਝਲਕੀਆਂ?
ਦੇਖੋ, ਹੋਰ ਕੁਛ ਇਹ ਆ ਕਿ ਇੱਕ ਗੱਲ ਮੈਂ ਹੋਰ ਦੇਖੀ ਆ ਕਿ ਪਿਛਲੇ ਕੁਝ ਸਾਲਾਂ ਤੋਂ ਸਾਡੀਆਂ ਇਹ ਕਾਨਫਰੰਸਾਂ ਦੀ ਵਜ੍ਹਾ ਕਰਕੇ ਹੁਣ ਕਾਫੀ ਲੋਕ ਕਾਨਫਰੰਸਿਸ ਕਰਨ ਲੱਗ ਗਏ ਇੱਥੇ।
ਹੂੰ
ਵਧੀਆ ਗੱਲ ਆ ਬਹੁਤ। ਜਿੰਨਾ ਇਹ ਮੇਲ ਮਿਲਾਪ ਹੋਊ, ਜਿੰਨਾ ਆਦਾਨ ਪ੍ਰਦਾਨ ਹੋਊਗਾ, ਉਨਾ ਜ਼ਿਆਦਾ ਵਧੀਆ। ਉਹਦੇ 'ਚ ਸਭ ਤੋਂ ਵੱਡੀ ਗੱਲ ਇਹ ਆ ਕਿ ਅਸੀਂ ਗੁਰਮੁਖੀ 'ਚ ਲਿਖਦੇ ਆ, ਇਹ ਲੋਕ ਸ਼ਾਹਮੁਖੀ ਪੜ੍ਹਦੇ ਨੇ। ਪਹਿਲਾਂ ਇਹ ਲੋਕਾਂ ਨੂੰ ਅਸੀਂ ਬੁੱਕਸ ਦੇ ਜਾਣੀਆਂ, ਇਹਨਾਂ ਨੇ ਘਰੇ ਆਪਣੇ ਸਜਾ ਕੇ ਰੱਖ ਲੈਣੀਆਂ ਕਿ ਚਲੋ ਠੀਕ ਆ। ਹੁਣ ਸਾਡੀਆਂ ਜਿਹੜੀਆਂ ਬੁੱਕਸ ਨੇ ਉਹਨਾਂ ਦਾ ਉਲੱਥਾ ਸ਼ਾਹਮੁਖੀ 'ਚ ਹੋ ਰਿਹਾ, ਉਹ ਲਾਹੌਰ ਤੋਂ ਛਪ ਰਹੀਆਂ।
ਹੂੰ
Baba Nazmi ਦੀ ਜਿਹੜੀ ਕੋਈ ਸ਼ਾਇਰੀ ਦੀ ਕਿਤਾਬ ਆ ਉਹਦਾ ਉਲੱਥਾ ਹੋ ਰਿਹਾ ਤੇ ਉਹ ਹਿੰਦੁਸਤਾਨ 'ਚ ਛਪ ਰਹੀ ਆ।
ਵਾਹ।
ਬਾਬਾ ਸ਼ਾਇਰੀ ਨਜ਼ਮੀ ਉੱਥੇ ਬਹੁਤ ਜ਼ਿਆਦਾ ਪੜ੍ਹਿਆ ਜਾ ਰਿਹਾ, ਸਾਡਾ ਗੁਰਭਜਨ ਗਿੱਲ ਇੱਥੇ ਬਹੁਤ ਜ਼ਿਆਦਾ ਪੜ੍ਹਿਆ ਜਾ ਰਿਹਾ। ਸੋ ਇਹ ਮੈਂ ਸਮਝਦਾ ਕਿ ਇਹ ਜਿਹੜੀ ਆਪਸ 'ਚ ਇਹ ਹੋਈ ਆ ਨਾ, ਇਹ ਬਹੁਤ ਵਧੀਆ ਹੋਈ ਆ। ਔਰ ਮੈਂ ਸਮਝਦਾ ਕਿ ਇਹ ਦਿਨ ਬ ਦਿਨ, ਕਿਉਂਕਿ ਐਤਕੀ ਹੁਣ ਜਿਹੜੇ ਸਾਡੇ ਨਾਲ ਸ਼ਾਇਰ ਆਏ ਨੇ ਉਹਨਾਂ ਨੇ ਕਾਫੀ ਆਪਣੀਆਂ ਉਹਨਾਂ ਨੇ ਆਰਡਰ ਦਿੱਤੇ ਨੇ ਕਿ ਸਾਡੀਆਂ ਬੁੱਕਸ ਵੀ ਤੁਸੀਂ ਸ਼ਾਹਮੁਖੀ ਛਾਪੋ। ਇੱਕ ਦੂਜੇ ਦਾ ਜਦੋਂ ਅਸੀਂ ਸਾਹਿਤ ਪੜ੍ਹਾਂਗੇ, ਇੱਕ ਦੂਜੇ ਦੇ ਦਿਲ ਦੇ ਵਲਵਲੇ ਪੜ੍ਹਾਂਗੇ, ਤਾਂ ਮੇਰਾ ਖਿਆਲ ਆ ਅਸੀਂ ਹੋਰ ਬਹੁਤ ਜ਼ਿਆਦਾ ਨੇੜੇ ਆਵਾਂਗੇ।
ਆਖਰੀ ਸਵਾਲ ਹੈ ਮੇਰਾ ਅੱਜ ਦੇ ਇਸ ਡਿਸਕਸ਼ਨ ਦੇ ਵਿੱਚ, ਆਵਾਮ ਦਾ ਜੋ ਪਾਕਿਸਤਾਨ ਦਾ ਆਵਾਮ ਹੈ ਉਸ ਦੀ ਕੀ ਆਵਾਜ਼ ਹੈ?
ਦੇਖੋ, ਇੱਕ ਜੇ ਤੁਸੀਂ ਕਹੋ ਕਿ ਅਸੀਂ ਉਹਨਾਂ ਦੀ ਕੋਈ ਅੰਦਰਲੀ ਨਬਜ ਟਟੋਲ ਲਈ, ਉਹ ਤਾਂ ਪੋਸੀਬਲ ਹੈ ਨਹੀਂ ਮਸੋਤਾ ਸਾਹਿਬ।
ਹੂੰ ਓਕੇ। ਹੂੰ ਹੂੰ
ਪਰ ਜਦੋਂ ਸਾਨੂੰ ਮਿਲਦੇ ਆ ਤਾਂ ਉਹੀ ਕਹਿੰਦੇ ਆ ਕਿ ਬਸ ਬਾਰਡਰ ਖੁੱਲ੍ਹ ਜਾਣ, ਅਸੀਂ ਉੱਧਰ ਜਾ ਸਕੀਏ। ਇੱਕ ਗੱਲ ਮੈਂ ਕਹਿਣਾ ਕਿ ਪਾਕਿਸਤਾਨੀਆਂ ਲਈ ਪਾਕਿਸਤਾਨ ਜ਼ਿੰਦਾਬਾਦ ਆ, ਸਾਡੇ ਹਿੰਦੁਸਤਾਨੀਆਂ ਲਈ ਹਿੰਦੁਸਤਾਨ ਦੇ ਜ਼ਿੰਦਾਬਾਦ ਆ, ਉਹ ਲੋਕਾਂ ਲਈ ਉਹਨਾਂ ਦਾ ਮੁਲਕ ਜ਼ਿੰਦਾਬਾਦ ਆ, ਸਾਡੇ ਲਈ ਸਾਡਾ ਮੁਲਕ ਜ਼ਿੰਦਾਬਾਦ ਆ। ਪਰ ਉਹ ਚਾਹੁੰਦੇ ਨੇ ਕਿ ਬਾਰਡਰਾਂ ਤੇ ਸਖਤਾਈ ਘਟੇ, ਅਸੀਂ ਵੀ ਅਜਮੇਰ ਸ਼ਰੀਫ ਜਾਈਏ, ਅਸੀਂ ਵੀ ਉੱਧਰ ਜਿਹੜੇ ਸਾਡੇ ਰਿਸ਼ਤੇ ਦੇ ਪਿੰਡ ਸੀਗੇ ਪਿੰਡਾਂ ਨੂੰ ਦੇਖ ਕੇ ਆਈਏ। ਇਹ ਮੈਂ ਸਮਝਦਾ ਕਿ ਇਹ ਉਹਨਾਂ ਦੇ ਅੰਦਰ ਇੱਕ ਹੂਕ ਆ ਜਾਂ ਇੱਕ ਟੀਸ ਆ ਕਿ ਇਨਸ਼ਾਅੱਲਾ ਕੋਈ ਇਹੋ ਜਿਹਾ ਵਕਤ ਆਵੇ। ਮੈਂ ਤੁਹਾਨੂੰ ਦੱਸਦਾ ਬਸੋਤਾ ਸਾਹਿਬ, ਮੈਂ ਆਪਣੀ ਹਰ ਇੱਕ ਤਕਰੀਰ 'ਚ ਇਹ ਕਹਿਣਾ ਕਿ ਤੁਸੀਂ ਸਰੀ ਤੋਂ ਸਿਆਟਲ 2 ਮਿੰਟ 'ਚ ਉੱਥੋਂ ਕ੍ਰਾਸ ਕਰ ਜਾਂਦੇ ਹੋ ਜਦੋਂ ਰਸ਼ ਨਹੀਂ ਹੁੰਦਾ।
ਜੀ।
ਮੈਂ ਕਹਿੰਦਾ ਹੁੰਦਾ ਕਿ ਮੈਂ ਚਾਹੁੰਦਾ ਕਿ ਮੈਂ ਸਵੇਰੇ ਲੁਧਿਆਣੇ ਤੋਂ ਕਾਰ ਚੱਕਾਂ ਆਪਣੇ ਪਰਿਵਾਰ ਦੇ ਨਾਲ, ਮੈਂ ਵਾਹਗਾ ਬਾਰਡਰ ਰਾਹੀਂ ਲੰਘ ਕੇ ਲਾਹੌਰ ਪਹੁੰਚਾਂ, ਵੱਟ ਕੜਾਹੀ ਦੇ ਇੱਥੇ ਬ੍ਰੇਕਫਾਸਟ ਕਰਾਂ, ਬਾਨੋ ਬਾਜ਼ਾਰ ਜਾਵਾਂ, ਲਿਬਰਟੀ ਜਾਵਾਂ, ਮੈਂ ਅਨਾਰਕਲੀ ਜਾਵਾਂ, ਮੈਂ ਉੱਥੋਂ ਸ਼ਾਪਿੰਗ ਕਰਕੇ ਖਾ ਪੀ ਕੇ ਮੁਹੱਬਤ ਲੈ ਕੇ ਸ਼ਾਮ ਨੂੰ ਆਪਣੇ ਘਰੇ ਚਲੇ ਜਾਵਾਂ। ਇਨਸ਼ਾਅੱਲਾ ਕੋਈ ਇਹੋ ਜਿਹਾ ਵਕਤ ਆਵੇ ਤਾਂ ਮੈਨੂੰ ਲੱਗਦਾ ਕਿ ਸਾਡੇ ਲਈ ਉਹ ਬਹੁਤ ਵਧੀਆ ਹੋਵੇਗਾ।
ਅਖੀਰ 'ਚ ਮੈਂ ਚਾਹਾਂਗਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਕਾਨਫਰੰਸ ਹੋਈ ਸੀ ਉਸ ਦੇ 'ਚ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ ਸੀਗਾ, ਅਤੇ ਜਦੋਂ ਬਾਰਡਰ ਕ੍ਰਾਸ ਕਰਦੇ ਆ ਨਾ, ਬਹੁਤ ਮੋਹ ਕਰਦੇ ਨੇ, ਮੁਹੱਬਤ ਕਰਦੇ ਨੇ, ਪ੍ਰਾਹੁਣਚਾਰੀ ਦਾ ਕੋਈ ਜਵਾਬ ਨਹੀਂ ਹੈ ਜੋ ਪਾਕਿਸਤਾਨੀਆਂ ਨੇ ਸਾਡੀ ਉਸ ਵੇਲੇ ਕੀਤੀ ਸੀ। ਇਸ ਵਾਰੀ ਪ੍ਰਾਹੁਣਚਾਰੀ ਜੋ ਤੁਹਾਡੀ ਹੋਈ ਉਸ ਬਾਰੇ ਵੀ ਦੱਸੋ।
ਸਾਨੂੰ ਉਹਨਾਂ ਨੇ ਬੱਸਿਸ ਲਿਆਂਦੀਆਂ ਵਾਹਗੇ ਤੇ ਇੱਕ ਓਪਨ ਜੀਪ ਸੀ ਉਹਨਾਂ ਦੀ ਅੱਗੇ, ਜਿਹਦੇ 'ਚ ਦੋ ਢੋਲੀ ਬੈਠੇ ਸੀ। ਢੋਲ ਵੱਜਦੇ ਗਏ ਔਰ ਢੋਲ ਵੱਜਦੇ ਗਏ ਤੇ ਉਹ ਸਾਰਾ ਕੁਝ ਸੀ ਜਿਹੜਾ ਲੋਕ, ਮਤਲਬ ਕਿਉਂਕਿ ਢੋਲ ਦੀ ਆਵਾਜ਼ ਦੂਰ ਤੱਕ ਜਾਂਦੀ ਆ, ਲੋਕ ਸੜਕਾਂ ਤੇ ਖੜੇ ਸਾਨੂੰ ਤੱਕ ਰਹੇ ਸੀਗੇ ਔਰ ਅਸੀਂ ਇੰਨਾ ਕੁ ਗਰਮਜੋਸ਼ੀ ਨਾਲ ਉਹਨਾਂ ਨੇ ਸਵਾਗਤ ਕੀਤਾ ਕਿ ਮੈਂ ਇੱਥੇ ਸ਼ਬਦਾਂ ਰਾਹੀਂ ਬਿਆਨ ਨਹੀਂ ਕਰ ਸਕਦਾ।
ਜੀ, ਅਖੀਰ 'ਚ ਕੋਈ ਦਿਲ ਦੀ ਗੱਲ?
ਦੇਖੋ, ਦਿਲ ਦੀ ਗੱਲ ਇਹੀ ਹੈ ਕਿ ਜੋ ਮੈਂ ਪਹਿਲਾਂ ਕਿਹਾ ਕਿ ਮੁਹੱਬਤਾਂ ਵਧਣ, ਪਿਆਰ ਵਧੇ, ਦੂਰੀਆਂ ਘਟਣ। ਹਾਂ, ਵੀਜ਼ਿਆਂ 'ਚ ਖੁੱਲ੍ਹਦਿਲੀ ਦਿਖਾਉਣ ਦੋਵੇਂ ਸਰਕਾਰਾਂ ਜਿੱਥੋਂ ਤੱਕ ਪੋਸੀਬਲ ਹੋ ਸਕੇ। ਦੇਖੋ, ਉਹਨਾਂ ਦੀਆਂ ਵੀ ਲਿਮਿਟੇਸ਼ਨਸ ਨੇ ਇਸ ਗੱਲ ਦੀਆਂ। ਸੋ ਲੋਕਾਂ 'ਚ ਆਪਸੀ ਪਿਆਰ ਆ ਜਿਹੜਾ ਉਹ ਜ਼ਿੰਦਾਬਾਦ ਆ, ਮੁਹੱਬਤ ਜ਼ਿੰਦਾਬਾਦ ਆ ਤੇ ਐਵੇਂ ਹੀ ਦੋਵੇਂ ਪੰਜਾਬੀਆਂ ਦੇ ਦਿਲਾਂ ਵਿੱਚ ਜਿਹੜੀ ਇਹ ਮੁਹੱਬਤ ਆ ਉਹ ਜ਼ਿੰਦਾਬਾਦ ਰਹੇ।
ਜੀ, ਮੁਹੱਬਤ ਜ਼ਿੰਦਾਬਾਦ। ਤੇ ਅਖੀਰ ਦੇ ਵਿੱਚ ਮੈਨੂੰ ਇੰਦਰਜੀਤ ਹਸਨਪੁਰੀ ਬਹੁਤ ਵਧੀਆ ਗੀਤਕਾਰ ਸੀ, ਉਹਨਾਂ ਨੇ ਗੀਤ ਲਿਖਿਆ ਸੀ ਭਾਰਤ ਤੇ ਪਾਕਿਸਤਾਨ ਦੀ ਮੁਹੱਬਤ ਬਾਰੇ। ਮਲਕੀਤ ਨੇ ਗਾਇਆ ਸੀ, ਸੁਣ ਵਾਘੇ ਦੀ ਸਰਹੱਦੇ ਤੈਨੂੰ ਤੱਤੀ ਵਾ ਨਾ ਲੱਗੇ, ਲੱਗਣ ਫੁੱਲ ਗੁਲਾਬ ਦੇ, ਤੇਰੇ ਦੋਵੇਂ ਪਾਸੇ ਵਸਦੇ ਨੀ ਅੜੀਏ ਪੁੱਤ ਪੰਜਾਬ ਦੇ, ਤੇਰੇ ਦੋਵੇਂ ਪਾਸੇ ਵਸਦੇ ਨੀ ਅੜੀਏ ਪੁੱਤ ਪੰਜਾਬ ਦੇ। ਬਹੁਤ ਬਹੁਤ ਮਿਹਰਬਾਨੀ ਮੰਗਟ ਸਾਹਿਬ ਸ਼ਾਮਲ ਹੋਣ ਲਈ, ਸਾਨੂੰ ਜਾਣਕਾਰੀ ਦੇਣ ਲਈ।
ਬਹੁਤ ਬਹੁਤ ਸ਼ੁਕਰੀਆ ਬਸੋਤਾ ਸਾਹਿਬ, ਜਿਉਂਦੇ ਰਹੋ, ਵਸਦੇ ਰਹੋ, ਮਿਹਰਬਾਨੀ।